Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 425 ਤੋਂ ਲੈ ਕੇ 426 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ, ਅਸ਼ਟਪਦੀਆਂ ਦੇ ਵਿੱਚ। ਹਾਂਜੀ, ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ। ਗੁਰ ਪ੍ਰਸਾਦੀ ਪਾਈਐ, ਅੰਤਰ ਕਪਟ ਖੁਲਾਹੀ। ਸਤਿਗੁਰ ਤੇ ਹਰ ਪਾਈਐ ਭਾਈ, ਅੰਤਰ ਨਾਮ ਨਿਧਾਨ ਹੈ। ਪੂਰੈ ਸਤਿਗੁਰ ਦੀਆ ਦਿਖਾਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਵੀ ਜਿਹੜਾ ਨਾਮ ਦਾ ਖਜ਼ਾਨਾ ਪਰਮਾਤਮਾ ਜੀ ਸਾਡੇ ਅੰਦਰ ਹੀ ਹੈ। ਕਹਿੰਦੇ ਫਿਰ ਜਦ ਸਾਡੇ ਅੰਦਰ ਹੀ ਹੈ, ਫਿਰ ਬਾਹਰ ਕਹਿੰਦੇ ਜੰਗਲਾਂ ਦੇ ਵਿੱਚ ਹੋਰ ਤੀਰਥਾਂ 'ਤੇ ਫਿਰ ਕਹਿੰਦੇ ਰਟਨ ਕਰਨ ਦਾ ਫਿਰ ਕੀ ਫਾਇਦਾ? ਜਿੱਥੇ ਜਿਹੜੀ ਚੀਜ਼ ਹੈ ਉਹਨੂੰ ਉੱਥੋਂ ਹੀ ਲੱਭੀਏ ਤਾਂ ਮਿਲੂਗੀ। ਜਿੱਥੇ ਜਿਹੜੀ ਚੀਜ਼ ਹੈ ਹੀ ਨਹੀਂ ਗੀ, ਉੱਥੇ ਫਿਰ ਲੱਭਿਆਂ ਕਿੱਥੋਂ ਮਿਲਣੀ ਆ ਉਹ? ਫਿਰ ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਅੰਦਰ ਜਿਹੜੇ ਸਾਡੇ ਮੋਹ ਦੇ ਕਾਰਨ ਵੱਡੇ ਵੱਡੇ ਕਹਿੰਦੇ ਸਖਤ ਕਰੜੇ ਕਹਿੰਦੇ ਜਿਹੜੇ ਦਰਵਾਜ਼ੇ ਬੰਦ ਹੁੰਦੇ ਨੇ ਮੋਹ ਕਾਰਨ, ਉਹ ਫਿਰ ਖੁੱਲ੍ਹ ਜਾਂਦੇ ਨੇ ਗੁਰੂ ਦੀ ਕਿਰਪਾ ਦੇ ਨਾਲ। ਫਿਰ ਗੁਰੂ ਦੀ ਕਿਰਪਾ ਦੇ ਨਾਲ ਹੀ ਅੰਦਰੋਂ ਹੀ ਕਹਿੰਦੇ ਫਿਰ ਪਰਮਾਤਮਾ ਪਾ ਲਈਦਾ। ਅੰਦਰ ਕਹਿੰਦੇ ਸਾਡੇ ਨਾਮ ਦੇ ਬੜੇ ਖਜ਼ਾਨੇ ਨੇ, ਭੰਡਾਰੇ ਭਰੇ ਪਏ ਨੇ ਤੇ ਸਤਿਗੁਰ ਦੇ ਰਾਹੀਂ ਹੀ ਸਾਨੂੰ ਦਿਖਾਏ ਜਾਂਦੇ ਨੇ। ਹਰ ਕਾ ਗਾਹਕ ਹੋਵੈ ਸੋ ਲਏ, ਪਾਏ ਰਤਨ ਵਿਚਾਰਾ। ਅੰਦਰ ਖੋਲੈ ਦਿਵ ਦ੍ਰਿਸ਼ਟ ਦੇਖੈ, ਮੁਕਤ ਭੰਡਾਰਾ। ਕਹਿੰਦੇ ਹਰੀ ਨੂੰ ਪਾਉਣ ਦੇ ਲਈ ਪਿਆਸ ਹੋਵੇ, ਹਰੀ ਨੂੰ ਮਿਲਣ ਦੀ ਤਾਂਘ ਹੋਵੇ ਜੀਵ ਨੂੰ, ਫੇਰ ਕਹਿੰਦੇ ਉਹ ਗੁਰੂ ਰਾਹੀਂ ਵਿਚਾਰਾਂ ਕਰਕੇ ਇਹ ਰਤਨ ਅੰਦਰੋਂ ਹੀ ਲੱਭ ਲੈਂਦਾ। ਫਿਰ ਕਹਿੰਦੇ ਗੁਰੂ ਦੇ ਰਾਹੀਂ ਉਹ ਜੀਵ ਆਪਣੇ ਅੰਦਰ ਅੰਦਰ ਆਤਮੇ ਕਹਿੰਦੇ ਆਤਮਿਕ ਦ੍ਰਿਸ਼ਟੀ ਦੇ ਨਾਲ ਅੰਦਰ ਦੇਖਦਾ ਵੀ ਸਾਰੇ ਤਰ੍ਹਾਂ ਦੀ ਮੁਕਤੀ ਪ੍ਰਾਪਤ ਕਰਨ ਵਾਲੇ, ਜਿਹਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਂਦੀ ਆ, ਉਹ ਸਾਰੇ ਖਜ਼ਾਨੇ ਅੰਦਰ ਹੀ ਪਏ ਨੇ।
ਅੰਦਰ ਮਹਿਲ ਅਨੇਕ ਹੈ, ਜੀਉ ਕਰੇ ਵਸੇਰਾ। ਮਨ ਚਿੰਦਿਆ ਫਲ ਪਾਏਸੀ, ਫਿਰ ਹੋਏ ਨਾ ਫੇਰਾ। Waheguru Ji, Waheguru Ji. ਕਹਿੰਦੇ ਅੰਦਰ ਸਾਡੇ ਨਾਮ ਦੇ ਭਰੇ ਪਏ ਨੇ ਭੰਡਾਰ, ਕਹਿੰਦੇ ਉੱਥੇ ਹੀ ਕਹਿੰਦੇ ਜੀਵ ਆਤਮਾ ਦਾ ਵਸੇਬਾ ਵੀ ਵਿੱਚ ਹੀ ਆ। ਕਹਿੰਦੇ ਜਦੋਂ ਜੀਵ ਮਨ ਇੱਛਤ ਫਲ ਪਾ ਲੈਂਦਾ, ਮਨ ਇੱਛਤ ਫਲ ਕੀ ਆ? ਨਾਮ। ਫਿਰ ਨਾਮ ਦੀ ਕਮਾਈ ਕਰਕੇ ਪਰਮਾਤਮਾ, ਫਿਰ ਕਹਿੰਦੇ ਉਹਦਾ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ, ਉਹਨੂੰ ਫਿਰ ਜਨਮ ਮਰਨ ਦੀਆਂ ਭੁਆਟਣੀਆਂ 'ਚ ਨਹੀਂ ਪੈਣਾ ਪੈਂਦਾ। Waheguru Ji, Waheguru Ji. ਪਾਰਖੀਆ ਵਥ ਸੰਭਾਲ ਲਈ ਗੁਰ ਸੋਝੀ ਹੋਈ, ਨਾਮ ਪਦਾਰਥ ਅਮੁੱਲ ਸਾ ਗੁਰਮੁਖ ਪਾਵੈ ਕੋਈ। ਫਿਰ ਕਹਿੰਦੇ ਜਿਹੜੇ ਤਾਂ ਪਾਰਖੂ ਬਣ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਗੁਰੂ ਦੇ ਰਾਹੀਂ ਸੋਝੀ ਹੁੰਦੀ ਆ, ਫਿਰ ਉਹ ਆਪਣੇ ਨਾਮ ਨੂੰ ਆਪਣੇ ਹਿਰਦੇ 'ਚ ਸੰਭਾਲ ਕੇ ਰੱਖਦੇ ਨੇ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਹੀ ਇਹ ਜਿਹੜਾ ਵੱਡਮੁੱਲਾ, ਜਿਹਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ, ਉਹ ਨਾਮ ਪਦਾਰਥ ਗੁਰੂ ਦੇ ਸਨਮੁਖ ਹੋ ਕੇ ਕੋਈ ਵਿਰਲੇ ਹੀ ਪਾਉਂਦੇ ਨੇ। ਬਾਹਰ ਭਾਲੈ ਸੋ ਕਿਆ ਲਹੇ, ਵਥ ਘਰੈ ਅੰਦਰ ਭਾਈ। ਭਰਮੈ ਭੂਲਾ ਸਭ ਜਗ ਫਿਰੈ, ਮਨਮੁਖ ਪਤ ਗਵਾਈ। ਕਹਿੰਦੇ ਭਾਈ ਜਿਹੜੀ ਇਹ ਨਾਮ ਵਸਤੂ ਆ ਉਹ ਸਾਡੇ ਅੰਦਰ ਹੀ ਆ। ਫਿਰ ਕਹਿੰਦੇ ਬਾਹਰੋਂ ਭਾਲਿਆਂ ਤਾਂ ਲੱਭਣੀ ਨਹੀਂ ਗੀ। ਕਹਿੰਦੇ ਪਰ ਜਿਹੜੇ ਮਨ ਦੇ ਪਿੱਛੇ ਰੱਖਣ ਚੱਲਣ ਵਾਲੇ ਜੀਵ ਨੇ, ਸੰਸਾਰ ਸਾਰਾ ਕਹਿੰਦੇ ਭੁੱਲਿਆ ਫਿਰਦਾ। ਇਸ ਤਰ੍ਹਾਂ ਕਹਿੰਦੇ ਉਹਦੀ ਹਰ ਇੱਕ ਜੀਵ ਜਿਹੜਾ ਭੁੱਲਿਆ ਹੋਇਆ, ਅਸਲੀ ਰਸਤੇ 'ਤੇ ਨਹੀਂ ਆਇਆ, ਉਹਦੀ ਫਿਰ ਕਹਿੰਦੇ ਇੱਜ਼ਤ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਗਵਾਹ ਹੋ ਜਾਂਦੀ ਆ, ਉਹਨੂੰ ਕੋਈ ਇੱਜ਼ਤ ਨਹੀਂ ਮਿਲਦੀ ਹੈਗੀ। ਘਰ ਦਰ ਛੋਡੇ ਆਪਣਾ, ਪਰ ਘਰ ਝੂਠਾ ਜਾਈ। ਚੋਰੈ ਵਾਂਗੂ ਪਕੜੀਐ, ਬਿਨ ਨਾਵੈ ਚੋਟਾ ਖਾਈ। ਕਹਿੰਦੇ ਅੰਦਰ ਤਾਂ ਜੀਵ ਦੇ ਨਾਮ ਦਾ ਖਜ਼ਾਨਾ, ਉੱਥੇ ਤੇ ਕਹਿੰਦੇ ਲੱਭਦਾ ਨੀ ਗਾ। ਪਰ ਘਰ ਝੂਠਾ ਜਾਈ ਕੀ, ਜਿਹੜਾ ਮਾਇਆ ਦਾ ਘਰ ਆ, ਜਿਹੜਾ ਸੰਸਾਰ ਵਿੱਚ ਮਾਇਕ ਪਦਾਰਥ ਨੇ ਝੂਠਾ ਘਰ ਆ, ਉਹਦੇ 'ਚ ਕਹਿੰਦੇ ਗਲਤਾਨ ਆ। ਫਿਰ ਕਹਿੰਦੇ ਜਦੋਂ ਨਾਮ ਦਾ ਆਸਰਾ ਨਹੀਂ ਲੈਂਦਾ, ਫਿਰ ਕਹਿੰਦੇ ਜਿਵੇਂ ਚੋਰ ਵਾਂਗੂ ਫੜਿਆ ਜਾਂਦਾ, ਇਸ ਤਰ੍ਹਾਂ ਫਿਰ ਦੁੱਖ ਸਹਾਰਦਾ। ਜਿਵੇਂ ਚੋਰ ਫੜਿਆ ਜਾਂਦਾ ਨਾ, ਬੇਗਾਨੇ ਘਰ ਚੋਰੀ ਕਰਨ ਗਿਆ, ਐਵੇਂ ਫਿਰ ਜਿਹੜਾ ਮਾਇਆ ਦੇ ਵਿੱਚ ਮੂੰਹ ਮਾਰਦਾ ਫਿਰਦਾ ਨਾ ਜੀਵ ਮਾਇਕ ਪਦਾਰਥਾਂ 'ਚ, ਉਹ ਵੀ ਫਿਰ ਚੋਰ ਵਾਂਗੂ ਫੜਿਆ ਜਾਂਦਾ।
ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ, ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਜਿਨ੍ਹਾਂ ਨੇ ਕਹਿੰਦੇ ਆਪਣੇ ਅੰਦਰ ਕਹਿੰਦੇ ਅੰਦਰ ਆਪੇ ਨੂੰ ਪਹਿਚਾਣ ਲਿਆ, ਉਹ ਕਹਿੰਦੇ ਬੜੇ ਸੁਖੀ ਨੇ ਭਾਈ। ਕਹਿੰਦੇ ਇਹ ਗੁਰੂ ਦੀ ਬਰਕਤ ਦੇ ਨਾਲ ਆ ਵੀ ਜਿਨ੍ਹਾਂ ਨੇ ਜੀਵਾਂ ਨੇ ਆਪਣੇ ਅੰਤਰਾਤਮੇ ਉਸ ਪਰਮਾਤਮਾ ਨੂੰ ਪਛਾਣ ਲਿਆ, ਇਹ ਗੁਰੂ ਦੀ ਵਡਿਆਈ ਆ ਕਹਿੰਦੇ ਉਹਦੀ ਬਰਕਤ ਨਾਲ। ਆਪੇ ਦਾਨ ਕਰੇ ਕਿਸ ਆਖੀਐ, ਆਪੇ ਦੇ ਬੁਝਾਈ। ਨਾਨਕ ਨਾਮ ਧਿਆਏ ਤੂੰ ਦਰ ਸੱਚੈ ਸੋਭਾ ਪਾਈ। ਕਹਿੰਦੇ ਭਾਈ ਇਹ ਜਿਹੜੀ ਨਾਮ ਦੀ ਦਾਤ ਆ, ਇਹ ਵੀ ਪਰਮਾਤਮਾ ਆਪ ਹੀ ਦਿੰਦਾ। ਕਹਿੰਦੇ ਕਿਹਨੂੰ ਆਖੀਏ ਵੀ ਮਤਲਬ ਸਾਨੂੰ ਮਿਲੀ ਨਹੀਂ ਜਾਂ ਸਾਨੂੰ ਮਿਲ ਜੇ, ਉਹ ਪਰਮਾਤਮਾ ਹੀ ਦੇਣ ਵਾਲਾ। ਇਹ ਸਾਰੀਆਂ ਜਿਹੜੀਆਂ ਗੁੱਝੀਆਂ ਰਮਜ਼ਾਂ ਨੇ ਉਹ ਗੁਰੂ ਦੇ ਰਾਹੀਂ ਪਰਮਾਤਮਾ ਹੀ ਸਮਝਾਉਂਦਾ ਜੀਵ ਨੂੰ। ਕਹਿੰਦੇ ਇਹ ਜੀਵ, ਨਾਨਕ ਜੀ ਕਹਿੰਦੇ ਵੀ ਇਹੀ ਫੱਬਦਾ ਵੀ ਤੂੰ ਉਸ ਪਰਮਾਤਮਾ ਦਾ ਨਾਮ ਧਿਆ, ਕਹਿੰਦੇ ਫੇਰ ਹੀ ਉਹ ਸੱਚੇ ਦੇ ਦਰ 'ਤੇ ਤੈਨੂੰ ਇੱਜ਼ਤ ਮਿਲਣੀ ਆ, ਸੁਰਖਰੂ ਹੋਣਾ ਤੂੰ। ਆਸਾ ਮਹੱਲਾ ਤੀਜਾ। ਆਪੈ ਆਪ ਪਛਾਣਿਆ ਸਾਦ ਮੀਠਾ ਪਾਈ, ਹਰ ਰਸ ਚਾਖਿਆ ਮੁਕਤ ਭਏ ਜਿਨਾ ਸਾਚੋ ਪਾਈ। ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ, ਗੁਰਮਤਿ ਸਾਲਾਹੀਐ ਵਿਖਿਆ ਮਾਹੇ ਉਦਾਸਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਨ੍ਹਾਂ ਨੇ ਆਪਣੇ ਅੰਤਰ ਆਤਮੇ ਕਹਿੰਦੇ ਉਸ ਵਸਤ ਨੂੰ ਪਹਿਚਾਣ ਲਿਆ, ਪਰਮਾਤਮਾ ਦੇ ਨਾਮ ਨੂੰ ਪਹਿਚਾਣ ਲਿਆ, ਕਹਿੰਦੇ ਫਿਰ ਉਹਨਾਂ ਨੂੰ ਉਹਦਾ ਸਵਾਦ ਚੱਖਿਆ ਨਾ, ਕਹਿੰਦੇ ਬੜਾ ਮਿੱਠਾ ਸਵਾਦ ਉਹਦੇ ਨਾਮ ਦੇ ਰਸ ਦਾ। ਫਿਰ ਨਾਮ ਦੇ ਰਸ ਦਾ ਸਵਾਦ ਚੱਖ ਕੇ ਵਿਕਾਰਾਂ ਵੱਲੋਂ ਮੁਕਤ ਹੋ ਗਏ। ਕਹਿੰਦੇ ਉਹ ਜਿਨ੍ਹਾਂ ਨੂੰ ਸੱਚਾ ਪਰਮਾਤਮਾ ਪਿਆਰਾ ਲੱਗਦਾ, ਉਹ ਪਰਮਾਤਮਾ ਕਹਿੰਦੇ ਪਵਿੱਤਰ ਆ, ਉਹਦਾ ਵਾਸਾ ਵੀ ਉੱਥੇ ਹੁੰਦਾ ਜਿਹੜਾ ਮਨ ਪਵਿੱਤਰ ਹੋ ਗਿਆ। ਕਹਿੰਦੇ ਗੁਰੂ ਦੀ ਮੱਤ 'ਤੇ ਚੱਲ ਕੇ ਉਹਦੀ ਸਿਫਤ ਸਲਾਹ ਕਰਿਆ, ਫਿਰ ਜੀਵ ਗ੍ਰਹਿਸਤ ਵਿੱਚ ਰਹਿੰਦਿਆਂ ਹੀ, ਮਾਇਆ ਵਿੱਚ ਰਹਿੰਦਿਆਂ ਹੀ ਸਭ ਤੋਂ ਨਿਰਲੇਪ ਹੋ ਜਾਂਦੇ ਨੇ, ਉਹਦੀ ਪ੍ਰਾਪਤੀ ਕਰ ਲੈਂਦੇ ਨੇ। ਜਿਵੇਂ ਆਪਾਂ ਰਾਜੇ ਜਨਕ ਬਾਰੇ ਤਾਂ ਸਾਰਿਆਂ ਨੇ ਸੁਣਿਆ ਨਾ ਕਿ ਜਿਹੜਾ ਰਾਜਾ ਜਨਕ ਸੀ, ਰਾਜ ਕਮਾਉਂਦਾ ਸੀ ਪਰ ਵਾਹਿਗੁਰੂ ਦੇ ਵੱਲੋਂ ਟੁੱਟਿਆ ਨਹੀਂ ਸੀਗਾ, ਵਾਹਿਗੁਰੂ ਨਾਲ ਜੁੜਿਆ ਹੋਇਆ ਸੀਗਾ।
ਆਪ ਨੇ ਸੁਣੀ ਹੋਣੀ ਆ ਸਾਰਿਆਂ ਨੇ ਸਾਖੀ, ਜਿਹੜਾ ਇੱਕ ਰਿਸ਼ੀ ਬਿਆਸ ਸੀ ਸ਼ਾਇਦ, ਉਹਦਾ ਬੇਟਾ ਸੀ ਸੁਖਦੇਵ। ਅਤੇ ਕਿਉਂਕਿ ਆਪ ਮਤਲਬ ਆਪ ਜਿਹੜਾ ਰਿਸ਼ੀ ਬਿਆਸ ਸੀ, ਆਪ ਵੀ ਮਤਲਬ ਗੁਰੂ ਬਣ ਸਕਦਾ ਸੀ, ਪਰ ਆਪ ਆਪਣੇ ਪੁੱਤਰ ਦਾ ਗੁਰੂ ਨਹੀਂ ਸੀ ਨਾ ਬਣ ਸਕਦਾ। ਇਸ ਲਈ ਰਾਜੇ ਜਨਕ ਨੂੰ ਗੁਰੂ ਬਣਾਉਣ ਲਈ ਸੁਖਦੇਵ ਨੂੰ ਭੇਜਿਆ। ਸੁਖਦੇਵ ਨੇ ਜਾ ਕੇ ਦੇਖਿਆ ਤਾਂ ਰਾਜਾ ਸੋਨੇ ਦੇ ਭਾਂਡਿਆਂ 'ਚ ਖਾਂਦਾ, ਇਹ ਕਹਿੰਦੇ ਮੇਰਾ ਗੁਰੂ ਕਿੱਥੋਂ ਬਣ ਜੂ, ਉਹਦੇ ਮਨ 'ਚ ਆਇਆ। ਉੱਧਰ ਅੱਗ ਲੱਗ ਗਈ ਮਹਿਲ ਨੂੰ, ਤਾਂ ਰਾਜਾ ਤਾਂ ਉਹਦੇ ਨਾਲ ਗੱਲਾਂ ਕਰੇ, ਪਰ ਸੁਖਦੇਵ ਦਾ ਧਿਆਨ ਵੀ ਮੇਰੀ ਉੱਥੇ ਮੈਂ ਧੋਤੀ ਟੰਗ ਕੇ ਆਇਆ, ਮੇਰੀ ਸੋਟੀ ਖੜ੍ਹੀ ਆ ਉੱਥੇ, ਵੀ ਉਹ ਨਾ ਸੜ ਜੇ ਕਿਤੇ। ਰਾਜਾ ਕਹੇ ਵੀ ਗੱਲ ਕਰ, ਉਹਦਾ ਧਿਆਨ ਉੱਧਰ। ਫਿਰ ਰਾਜਾ ਕਹਿੰਦਾ ਵੀ ਹੁਣ ਦੱਸ ਵੀ ਮੇਰਾ ਤਾਂ ਜਿਹੜਾ ਮਹਿਲ ਆ ਉਹ ਵੀ ਸੜਿਆ ਜਾਂਦਾ, ਮੈਨੂੰ ਉਹਦੀ ਵੀ ਪਰਵਾਹ ਨਹੀਂ, ਤੈਨੂੰ ਆਪਣੀ ਧੋਤੀ ਦੀ ਪਰਵਾਹ। ਫਿਰ ਉਹਦੇ ਮਨ 'ਚ ਬੈਠਿਆ, ਫਿਰ ਉਹਨੇ ਰਾਜੇ ਦੇ ਬਾਹਰ ਮਹਿਲਾਂ 'ਚ ਬਾਹਰ ਰਹਿ ਬੈਠ ਕੇ ਤਪੱਸਿਆ ਕੀਤੀ। ਰਾਜੇ ਨੇ ਜੱਗ ਕਰਾਇਆ, ਉਹਦੇ ਉੱਪਰ ਇੰਨੀਆਂ ਪੱਤਲਾਂ ਡਿੱਗੀਆਂ ਕਿ ਉਹ ਢੇਰ ਲੱਗ ਗਏ। ਫਿਰ ਰਾਜੇ ਨੇ ਹੇਠੋਂ ਕਢਵਾਇਆ, ਫਿਰ ਇੰਨੀ ਨਿਮਰਤਾ ਆ ਗਈ ਉਹਦੇ 'ਚ। ਇਹ ਹੈਗਾ ਰਾਜਯੋਗ, ਜਿਹਨੂੰ ਕਹਿੰਦੇ ਨੇ ਵੀ ਰਾਜਯੋਗ ਜਿਨ ਮਾਣਿਆ। ਰਾਜੇ ਜਨਕ ਦੀ ਤਾਂ ਵਾਰ-ਵਾਰ ਉਦਾਹਰਨ ਕਈ ਦਫਾ ਆਉਂਦੀ ਆ। Waheguru Ji ਇਸ ਤਰ੍ਹਾਂ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਗੁਰੂ ਦੀ ਮੱਤ 'ਤੇ ਚੱਲ ਕੇ ਉਹਨੂੰ ਸਲਾਹਿਆ, ਉਹ ਮਾਇਆ ਦੇ ਵਿੱਚ ਰਹਿੰਦਿਆਂ ਹੀ ਉਦਾਸ ਹੋ ਜਾਂਦੇ ਨੇ, ਉਹ ਨਿਰਲੇਪ ਰਹਿੰਦੇ ਨੇ, ਮਾਇਆ 'ਚ ਰਹਿੰਦੇ ਕਮਲ ਵਾਂਗ, ਜਿਵੇਂ ਕਮਲ ਦਾ ਫੁੱਲ ਚਿੱਕੜ ਤੋਂ ਨਿਰਲੇਪ ਰਹਿੰਦਾ। ਬਿਨ ਸਬਦੈ ਆਪ ਨ ਜਾਪਈ, ਸਭ ਅੰਧੀ ਪਾਈ। ਗੁਰਮਤਿ ਘਟ ਚਾਨਣਾ, ਨਾਮ ਅੰਤ ਸਖਾਈ। ਕਹਿੰਦੇ ਗੁਰੂ ਦੇ ਸ਼ਬਦ ਦੇ ਵਿੱਚ ਜੁੜਨ ਤੋਂ ਬਿਨਾਂ ਆਪਾ ਪਹਿਚਾਣ ਨਹੀਂ ਹੋਣਾ, ਅੰਦਰੋਂ ਆਪੇ ਦੀ ਸਮਝ ਨਹੀਂ ਆਉਣੀ ਭਾਈ। ਕਹਿੰਦੇ ਇਹਦੇ ਤੋਂ ਬਿਨਾਂ ਸਾਰੀ ਦੁਨੀਆ ਹਨੇਰੇ ਵਿੱਚ ਆ। ਕਹਿੰਦੇ ਜਦੋਂ ਗੁਰੂ ਦੀ ਮੱਤ 'ਤੇ ਚੱਲਿਆ ਅੰਦਰ ਚਾਨਣਾ ਹੋ ਜਾਂਦਾ, ਫੇਰ ਕਹਿੰਦੇ ਉਹ ਨਾਮ ਪਦਾਰਥ ਮਿਲਦਾ ਜਿਹੜਾ ਅੰਤ ਤੱਕ ਸਖਾਈ ਹੁੰਦਾ, ਅੰਤ ਤੱਕ ਸਖਾ ਬਣਿਆ ਰਹਿੰਦਾ, ਸਾਥੀ ਬਣਿਆ ਰਹਿੰਦਾ। ਨਾਮੇ ਹੀ ਨਾਮ ਵਰਤਦੇ, ਨਾਮੇ ਵਰਤਾਰਾ। ਅੰਤਰ ਨਾਮ ਮੁਖ ਨਾਮ ਹੈ, ਨਾਮੈ ਸ਼ਬਦ ਵਿਚਾਰਾ। ਫਿਰ ਜਿਹੜੇ ਕਹਿੰਦੇ ਗੁਰੂ ਦੇ ਰਾਹੀਂ ਨਾਮ ਵਿੱਚ ਜੁੜ ਜਾਂਦੇ ਨੇ, ਉਹਨਾਂ ਦਾ ਵਰਤ ਵਰਤਾਰਾ ਸਾਰਾ ਨਾਮ ਵਿੱਚ ਹੀ ਹੁੰਦਾ। ਉਹ ਜੀਵਨ ਜੀਂਦੇ ਨੇ, ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਦੇ ਨੇ, ਪਰ ਉਹ ਅੰਦਰੋਂ ਨਾਮ ਨਾਲ ਜੁੜੇ ਰਹਿੰਦੇ ਨੇ। ਉਹਨਾਂ ਦੇ ਅੰਦਰ ਵੀ ਨਾਮ, ਉਹਨਾਂ ਦੇ ਮੁੱਖ 'ਚ ਵੀ ਨਾਮ, ਹਰ ਵਕਤ ਨਾਮ ਦੀਆਂ ਵਿਚਾਰਾਂ ਕਰਦੇ ਨੇ। Waheguru Ji, Waheguru Ji. ਨਾਮ ਸੁਣੀਐ ਨਾਮ ਮੰਨੀਐ, ਨਾਮੇ ਵਡਿਆਈ।
ਨਾਮ ਸਲਾਹੇ ਸਦਾ ਸਦਾ, ਨਾਮੇ ਮਹਿਲ ਪਾਈ। ਕਹਿੰਦੇ ਵੀ ਉਹ ਨਾਮ ਹੀ ਸੁਣਦੇ ਨੇ, ਇਸ ਲਈ ਜੀਵ ਲਈ ਵੀ ਫੱਬਦਾ ਕਿ ਨਾਮ ਸੁਣੀਏ, ਨਾਮ ਨੂੰ ਮਨ 'ਚ ਵਸਾਈਏ। ਨਾਮ ਜਪਣ ਵਾਲੇ ਦਾ ਹੀ ਆਦਰ ਹੁੰਦਾ। ਨਾਮ ਰਾਹੀਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ। ਨਾਮ ਦੇ ਨਾਲ ਹੀ ਕਹਿੰਦੇ ਅੰਦਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਹੁੰਦਾ। ਪਰਮਾਤਮਾ ਦਾ ਅੰਦਰ ਜਿਹੜਾ ਟਿਕਾਣਾ ਹੈ ਸਾਡੇ, ਉਹ ਨਾਮ ਰਾਹੀਂ ਹੀ ਲੱਭਦਾ ਹੈ। ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਉਪਜੈ, ਨਾਮੇ ਸਰਣਾਈ। ਨਾਮ ਰਾਹੀਂ ਹੀ ਕਹਿੰਦੇ ਜੀਵ ਦੇ ਅੰਦਰ ਆਤਮਿਕ ਚਾਨਣ ਹੁੰਦਾ, ਉਹਨੂੰ ਇੱਜ਼ਤ ਬਖਸ਼ੀ ਜਾਂਦੀ ਆ। ਨਾਮ ਰਾਹੀਂ ਜੀਵ ਆਨੰਦ ਵਿੱਚ ਰਹਿੰਦਾ, ਹਮੇਸ਼ਾ ਉਹਨੂੰ ਸੁੱਖ ਰਹਿੰਦਾ ਨਾਮ ਜਪਣ ਦੇ ਨਾਲ। ਨਾਮ ਰਾਹੀਂ ਹੀ ਉਹ ਪਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ। ਬਿਨ ਨਾਵੈ ਕੋਇ ਨ ਮੰਨੀਐ, ਮਨਮੁਖ ਪਤ ਗਵਾਈ। ਜਮਪੁਰ ਬਾਧੈ ਮਾਰੀਐ, ਬਿਰਥਾ ਜਨਮ ਗਵਾਈ। ਕਹਿੰਦੇ ਨਾਮ ਤੋਂ ਬਿਨਾਂ ਕੋਈ ਇੱਜ਼ਤ ਨਹੀਂ ਮਿਲਦੀ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਫਿਰ ਉਹਨਾਂ ਦੀ ਕੋਈ ਇੱਜ਼ਤ ਨਹੀਂ ਕਰਦਾ ਹੈ। ਕਹਿੰਦੇ ਉਹਨਾਂ ਨੂੰ ਫਿਰ ਕਹਿੰਦੇ ਜਮ ਦੀਆਂ ਚੋਟਾਂ ਵੀ ਸਹਾਰਨੀਆਂ ਪੈਂਦੀਆਂ ਨੇ। ਮਨੁੱਖਾ ਜਨਮ ਉਹਨਾਂ ਦਾ ਬਿਰਥਾ ਚਲੇ ਜਾਂਦਾ, ਵਿਅਰਥ ਚਲੇ ਜਾਂਦਾ। ਨਾਮੈ ਕੀ ਸਭ ਸੇਵਾ ਕਰੈ, ਗੁਰਮੁਖ ਨਾਮ ਬੁਝਾਈ। ਨਾਮੋ ਹੀ ਨਾਮ ਮੰਨੀਐ, ਨਾਮੇ ਵਡਿਆਈ। ਕਹਿੰਦੇ ਜਿਹੜੇ ਗੁਰੂ ਦੇ ਅਨੁਸਾਰ ਦੱਸੀ ਹੋਈ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨਾਮੇ ਕੀ ਸਭ ਸੇਵਾ ਕਰੇ। ਕਹਿੰਦੇ ਫਿਰ ਉਹਨਾਂ ਦੀ ਵੀ ਸਾਰੇ ਆਦਰ ਮਾਣ ਕਰਦੇ ਨੇ। ਗੁਰੂ ਦੇ ਰਾਹੀਂ ਹੀ ਜੀਵ ਨੂੰ ਨਾਮ ਦੀ ਸਮਝ ਪੈਂਦੀ ਆ। ਜਦੋਂ ਜੀਵ ਕਹਿੰਦੇ ਨਾਮ ਨੂੰ ਮੰਨਦੇ ਨੇ, ਫਿਰ ਨਾਮ ਕਰਕੇ ਹੀ ਉਹਨਾਂ ਦੀ ਵਡਿਆਈ ਉਹਨਾਂ ਨੂੰ ਮਿਲਦੀ ਆ। ਨਾਮ ਕਿਹਦਾ? ਵਾਹਿਗੁਰੂ ਦਾ ਨਾਮ। ਜਿਸਨੂੰ ਦੇਵੈ ਤਿਸ ਮਿਲੈ, ਗੁਰਮਤਿ ਨਾਮ ਬੁਝਾਈ। ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੈ ਭਾਗ ਕੋ ਪਾਈ। ਜਿਸਨੂੰ ਦੇਵੈ ਤਿਸ ਮਿਲੈ, ਗੁਰਮਤਿ ਨਾਮ ਬੁਝਾਈ। ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੈ ਭਾਗ ਕੋ ਪਾਈ।
ਕਹਿੰਦੇ ਜਿਹਨੂੰ ਗੁਰੂ ਦੀ ਮੱਤ ਦੇ ਰਾਹੀਂ ਪਰਮੇਸ਼ਰ ਆਪ ਨਾਮ ਦੇਵੇ, ਉਹਨੂੰ ਹੀ ਮਿਲਦਾ ਹੈ। ਕਹਿੰਦੇ ਨਾਮ ਦੇ ਵਸ ਵਿੱਚ ਕਹਿੰਦੇ ਸਭ ਕੁਝ ਸੰਸਾਰ ਦਾ ਚੱਲ ਰਿਹਾ ਹੈ, ਪਰ ਕਹਿੰਦੇ ਕੋਈ ਭਾਗਾਂ ਵਾਲੇ ਨੂੰ ਨਾਮ ਪ੍ਰਾਪਤ ਹੁੰਦਾ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਨਾਮ ਦੀ ਇੱਕ ਪੂਰੀ ਅਸ਼ਟਪਦੀ ਆਉਂਦੀ ਆ ਨਾ, ਕਿ ਨਾਮ ਕੇ ਧਾਰੇ ਖੰਡ ਬ੍ਰਹਮੰਡ, ਸਭ ਕੁਝ ਨਾਮ ਦੇ ਆਸਰੇ ਤੇ ਚੱਲ ਰਿਹਾ ਹੈ, ਉਸ ਵਾਹਿਗੁਰੂ ਦੇ ਨਾਮ ਤੇ। ਨਾਮ ਇੱਕ ਸ਼ਕਤੀ ਹੈ, ਜਿਸ ਤਰ੍ਹਾਂ ਵਾਹਿਗੁਰੂ ਇੱਕ ਸ਼ਕਤੀ ਹੈ, ਪਰਮਾਤਮਾ ਇੱਕ ਸ਼ਕਤੀ ਹੈ। ਪਰਮਾਤਮਾ ਕੋਈ ਵਿਅਕਤੀ ਨਹੀਂ ਨਾ, ਤਾਂ ਹੀ ਹਰ ਇੱਕ ਜਗ੍ਹਾ ਤੇ ਪਹੁੰਚ ਜਾਂਦਾ। ਇੱਕ ਵਿਅਕਤੀ ਤੇ ਨਹੀਂ ਪਹੁੰਚ ਸਕਦਾ ਨਾ ਸਭ ਜਗ੍ਹਾ। ਜਿਸ ਤਰ੍ਹਾਂ ਵਾਹਿਗੁਰੂ ਇੱਕ ਸ਼ਕਤੀ ਹੈ, ਉਸ ਤਰ੍ਹਾਂ ਉਹਦਾ ਨਾਮ ਵੀ ਇੱਕ ਸ਼ਕਤੀ ਹੈ। ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨ ਪਾਇਨੀ, ਨਾ ਜਾਣਨ ਪਿਰ ਕਾ ਸੁਆਉ। ਫਿੱਕਾ ਬੋਲੇ ਨਾ ਨਿਵੈ, ਦੂਜਾ ਪਾਉ ਸੁਆਉ। ਇਹ ਮਨੁਆ ਕਿਉ ਕਰ ਵਸ ਆਵੈ, ਗੁਰ ਪ੍ਰਸਾਦੀ ਠਾਕੀਐ, ਗਿਆਨ ਮਤੀ ਕਰ ਆਵੈ। ਰਹਾਉ। ਕਹਿੰਦੇ ਜਿਹੜੀ ਜੀਵ ਇਸਤਰੀ ਚੰਗੇ ਭਾਗ ਨਹੀਂ ਹੈਗੇ, ਮਾੜੇ ਭਾਗਾਂ ਵਾਲੀ ਆ, ਉਹ ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਜਪਦੀ, ਨਾ ਉਹਨੂੰ ਪਰਮਾਤਮਾ ਦੇ ਦਰ ਘਰ ਦਾ ਪਤਾ ਹੁੰਦਾ। ਫਿਰ ਕਹਿੰਦੇ ਉਹਦਾ ਜਿਹੜਾ ਬੋਲ ਬਾਣੀ ਆ ਉਹ ਵੀ ਮਿੱਠੀ ਨਹੀਂ ਹੁੰਦੀ, ਫਿੱਕਾ ਬੋਲਦੀ ਆ। ਮਾਇਕ ਪਦਾਰਥਾਂ ਦੇ ਵਿੱਚ ਉਹਦਾ ਪ੍ਰੇਮ ਲੱਗਿਆ ਹੁੰਦਾ। ਫਿਰ ਕਹਿੰਦੇ ਮਨ ਕਿਵੇਂ ਵਸ ਆ ਸਕਦਾ? ਇਹ ਤੇ ਕਹਿੰਦੇ ਗੁਰੂ ਦੀ ਕਿਰਪਾ ਦੇ ਰਾਹੀਂ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਆ, ਗਿਆਨ ਕਿਸ ਚੀਜ਼ ਦਾ? ਪਰਮਾਤਮਾ ਬਾਰੇ। ਫੇਰ ਕਹਿੰਦੇ ਇਹ ਜਿਹੜਾ ਮਨ ਆ ਇਹ ਵਸ ਵਿੱਚ ਆ ਜਾਂਦਾ, ਜਿਹੜਾ ਚੰਚਲ ਮਨ ਆ ਫਿਰ ਨਿੱਜ ਦੇ ਘਰ ਵਿੱਚ ਆ ਜਾਂਦਾ। ਸੁਹਾਗਣੀ ਆਪ ਸਵਾਰੀਅਨ ਲਾਏ ਪ੍ਰੇਮ ਪਿਆਰ, ਸਤਿਗੁਰ ਕੈ ਭਾਣੈ ਚਲਦੀਆਂ ਨਾਮੇ ਸਹਿਜ ਸਿਗਾਰ। ਫਿਰ ਕਹਿੰਦੇ ਉਹ ਸੁਹਾਗਣੀਆਂ ਜਿਨ੍ਹਾਂ ਨੂੰ ਪਰਮੇਸ਼ਰ ਦਾ ਪ੍ਰੇਮ ਪ੍ਰਾਪਤ ਹੋ ਗਿਆ, ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੋ ਗਿਆ, ਉਹਨਾਂ ਨੂੰ ਕਹਿੰਦੇ ਪਰਮੇਸ਼ਰ ਨੇ ਆਪ ਹੀ ਆਪਦਾ ਪ੍ਰੇਮ ਬਖਸ਼ਿਆ ਤੇ ਉਹਨਾਂ ਦੇ ਆਤਮਿਕ ਜੀਵਨ ਨੂੰ ਸਵਾਰਿਆ। ਉਹ ਕਹਿੰਦੇ ਨਾਮ ਦਾ ਸ਼ਿੰਗਾਰ ਕਰਦੀਆਂ ਨੇ ਤੇ ਸਤਿਗੁਰ ਤੋਂ ਦੱਸੀ ਹੋਈ ਰਜ਼ਾ ਦੇ ਵਿੱਚ ਚੱਲਦੀਆਂ ਨੇ। ਸਦਾ ਰਾਵੈ ਪਿਰ ਆਪਣਾ, ਸੱਚੀ ਸੇਜ ਸੋਭਾਏ। ਪਿਰ ਕੈ ਪ੍ਰੇਮ ਮੋਹੀਆ, ਮਿਲ ਪ੍ਰੀਤਮ ਸੁਖ ਪਾਏ। ਉਹ ਕਹਿੰਦੇ ਸਦਾ ਪਰਮੇਸ਼ਰ ਦਾ ਨਾਮ ਜਪਦੀਆਂ ਨੇ। ਉਹਨਾਂ ਦੀ ਜਿਹੜੀ ਹਿਰਦਾ ਰੂਪੀ ਸੇਜ ਆ ਉਹ ਪਰਮੇਸ਼ਰ ਲਈ ਹਮੇਸ਼ਾ ਸਜੀ ਰਹਿੰਦੀ ਹੈ ਪ੍ਰੇਮ ਦੇ ਵਿੱਚ।
ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਦਾ ਰੰਗ ਚੜ੍ਹਿਆ ਹੁੰਦਾ ਤੇ ਮਿਲਾਪ ਦਾ ਸੁੱਖ ਵੀ ਉਹ ਮਾਣਦੀਆਂ ਨੇ ਪਰਮਾਤਮਾ ਦਾ। ਗਿਆਨ ਅਪਾਰ ਸਿਗਾਰ ਹੈ ਸੋਭਾਵੰਤੀ ਨਾਰ, ਸਾ ਸਬਰਾਈ ਸੁੰਦਰੀ ਪਿਰ ਕੈ ਹੇਤ ਪਿਆਰ। ਕਹਿੰਦੇ ਉਹ ਜੀਵ ਇਸਤਰੀ ਜਿਹਨੂੰ ਪਰਮੇਸ਼ਰ ਦਾ ਗਿਆਨ ਹੋ ਜਾਂਦਾ, ਪਰਮੇਸ਼ਰ ਬਾਰੇ ਜਾਣ, ਪਰਮੇਸ਼ਰ ਦੇ ਨਾਲ ਜਿਹਨੂੰ ਜਾਣ ਪਹਿਚਾਣ ਹੁੰਦੀ ਆ, ਕਹਿੰਦੇ ਬੜੀ ਸੋਭਾਵੰਤੀ ਹੁੰਦੀ ਆ, ਬੜੀ ਉਹਦੀ ਸੋਭਾ ਹੁੰਦੀ ਆ। ਕਹਿੰਦੇ ਉਹ ਸਾਰਿਆਂ ਵਿੱਚੋਂ ਪ੍ਰਧਾਨ ਹੁੰਦੀ ਆ, ਕਹਿੰਦੇ ਕਿਉਂਕਿ ਉਹਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ। ਸੁਹਾਗਣੀ ਵਿੱਚ ਰੰਗ ਰੱਖੀ ਉਨ ਸੱਚੈ ਅਲਖ ਅਪਾਰ, ਸਤਿਗੁਰ ਸੇਵਨ ਆਪਣਾ ਸੱਚੈ ਪਾਏ ਪਿਆਰ। ਕਹਿੰਦੀਆਂ ਜਿਹੜੀਆਂ ਜੀਵ ਇਸਤਰੀਆਂ ਪਰਮੇਸ਼ਰ ਦੇ ਮਿਲਾਪ ਨੂੰ ਮਾਣਦੀਆਂ ਨੇ, ਉਹਨਾਂ ਨੂੰ ਕਹਿੰਦੇ ਉਸ ਪਰਮੇਸ਼ਰ ਨੇ ਜੋ ਅਦ੍ਰਿਸ਼ਟ ਹੈ, ਜੋ ਅਪਾਰ ਹੈ, ਆਪਣਾ ਪ੍ਰੇਮ ਦਾ ਰੰਗ ਆਪ ਹੀ ਚਾੜ੍ਹਿਆ ਹੁੰਦਾ। ਕਹਿੰਦੇ ਉਹ ਸਤਿਗੁਰੂ ਦੁਆਰਾ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਪ੍ਰੇਮ ਨਾਲ ਕਰਦੀਆਂ ਨੇ। ਸੁਹਾਗਣੀ ਸਿਗਾਰ ਬਣਾਇਆ ਗੁਣ ਕਾ ਗਲ ਹਾਰ, ਪ੍ਰੇਮ ਪਿਰਮਲ ਤਨ ਲਾਵਣਾ ਅੰਤਰ ਰਤਨ ਵਿਚਾਰ। ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਸੁਹਾਗਣਾਂ ਨੇ, ਉਹ ਕਿਸ ਚੀਜ਼ ਦਾ ਸ਼ਿੰਗਾਰ ਕਰਦੀਆਂ ਨੇ? ਪਰਮਾਤਮਾ ਦੇ ਗੁਣਾਂ ਦਾ, ਉਹਨਾਂ ਦਾ ਹਾਰ ਪਹਿਨਦੀਆਂ ਨੇ। ਕਹਿੰਦੇ ਉਹ ਪਰਮਾਤਮਾ ਦੇ ਸਿਫਤ ਸਲਾਹ ਕਰਦੀਆਂ ਨੇ, ਪਰਮਾਤਮਾ ਦੇ ਗੁਣਾਂ ਦਾ ਵਿਚਾਰ ਕਰਦੀਆਂ ਨੇ, ਇਸ ਤਰ੍ਹਾਂ ਦੀ ਸੁਗੰਧੀ ਤਨ ਨੂੰ ਲਾਉਂਦੀਆਂ ਨੇ, ਉਹ ਗੁਣਾਂ ਦਾ ਸ਼ਿੰਗਾਰ ਕਰਦੀਆਂ ਨੇ। ਭਗਤ ਰਤੇ ਸੇ ਊਤਮਾ ਜਤ ਪਤ ਸਭ ਦੇ ਹੋਏ, ਬਿਨ ਨਾਵੈ ਸਭ ਨੀਚ ਜਾਤ ਹੈ ਬਿਸਟਾ ਕਾ ਕੀੜਾ ਹੋਏ। ਕਹਿੰਦੇ ਜਿਹੜੇ ਜੀਵ ਉਸ ਪਰਮੇਸ਼ਰ ਦੀ ਭਗਤੀ ਕਰਦੇ ਨੇ, ਉਹ ਭਗਤੀ ਦੇ ਰਾਹੀਂ ਉਹਨਾਂ ਦੀ ਜਾਤ ਵੀ ਤੇ ਉਹਨਾਂ ਦੀ ਕੁੱਲ ਵੀ ਉੱਚੀ ਹੋ ਜਾਂਦੀ ਆ। ਪਰ ਜਿਹੜੇ ਕਹਿੰਦੇ ਉਸਦਾ ਨਾਮ ਨਹੀਂ ਜਪਦੇ, ਉਹ ਜਿਸ ਤਰ੍ਹਾਂ ਬਿਸਟਾ ਦੇ ਕੀੜੇ ਹੁੰਦੇ ਨੇ, ਗੰਦ ਦੇ ਕੀੜੇ ਨੇ, ਗੰਦ ਦੇ ਵਿੱਚ ਹੀ ਨੀਵੀਂ ਜਾਤ ਦੇ ਰਹਿੰਦੇ ਨੇ। Waheguru Ji, Waheguru Ji. ਹਉ ਹਉ ਕਰਦੀ ਸਭ ਫਿਰੈ, ਬਿਨ ਸਬਦੇ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੇ ਸਮਾਏ।
ਕਹਿੰਦੇ ਸਾਰੀ ਸ੍ਰਿਸ਼ਟੀ ਹੰਕਾਰ ਵਿੱਚ ਫਿਰਦੀ ਆ। ਕਹਿੰਦੇ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਇਹ ਹੰਕਾਰ ਖਤਮ ਨਹੀਂ ਹੋ ਸਕਦਾ। ਨਾਨਕ ਜੀ ਕਹਿੰਦੇ ਨੇ, ਜਿਹੜੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਗਏ, ਉਹਨਾਂ ਦੀ ਹਉਮੈ ਖਤਮ ਹੋ ਜਾਂਦੀ ਆ। ਉਹ ਫਿਰ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਣ ਕਰਕੇ ਪਰਮੇਸ਼ਰ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।